ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ। Prime Asia TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Time. Prime Time ਦੇ ਅੱਜ ਇਸ ਪ੍ਰੋਗਰਾਮ ਵਿੱਚ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ, ਇੱਕ ਤਾਂ ਜ਼ਿਕਰ ਕਰਾਂਗੇ ਹਰਿਆਣੇ ਦਾ। ਹਰਿਆਣੇ ਵਿੱਚ IPS ਅਫਸਰ ਦੀ ਖੁਦਕੁਸ਼ੀ ਦਾ ਮਾਮਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪਰਿਵਾਰਕ ਮੈਂਬਰਾਂ ਨੇ ਪੋਸਟਮਾਰਟਮ ਕਰਾਉਣ ਤੋਂ ਇਨਕਾਰ ਕੀਤਾ ਸੀ, ਪਰ ਅੱਜ ਪੋਸਟਮਾਰਟਮ ਹੋਇਆ। ਸਰਕਾਰ ਕਹਿੰਦੀ ਅਸੀਂ ਕਾਰਵਾਈ ਕਰਾਂਗੇ। ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਭਰੋਸਾ ਦਿੱਤਾ, ਜਿਸ ਤੋਂ ਬਾਅਦ ਅੱਜ ਪੋਸਟਮਾਰਟਮ ਹੋ ਗਿਆ। ਪਰ ਸਾਡੇ ਮੁਲਕ ਦੇ ਵਿੱਚ ਜਾਤੀ ਦੇ ਆਧਾਰ ਤੇ ਇੱਕ ਦੂਸਰੇ ਨਾਲ ਜਿਹੜਾ ਭੇਦਭਾਵ ਕੀਤਾ ਜਾ ਰਿਹਾ ਹੈ, ਉਹਦੇ ਮਾਮਲੇ ਤੇਜ਼ੀ ਨਾਲ ਵਧੇ ਹੈ। ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਹੈ, ਮਨੀਪੁਰ ਦੇ ਵਿੱਚ ਹਾਲਾਤ ਅਸੀਂ ਦੇਖੇ, ਕਈ ਥਾਵਾਂ ਤੇ ਆਦੀਵਾਸੀ ਸਮਾਜ ਨਾਲ ਵਿਤਕਰਾ ਕੀਤਾ ਜਾਂਦਾ ਹੈ। ਕਹਾਣੀ ਕਿੱਧਰ ਨੂੰ ਜਾ ਰਹੀ ਹੈ, ਇਸ ਤੇ ਚਰਚਾ ਕਰਾਂਗੇ। ਚਰਚਾ ਉਸ SHO ਦੀ ਵੀ ਕਰਨੀ ਹੈ ਜਿਹਦੇ ਖਿਲਾਫ ਅੱਜ ਇੱਕ ਮਾਮਲਾ ਦਰਜ ਕੀਤਾ ਗਿਆ। ਫਿਲੌਰ ਦਾ ਕਈ ਦਿਨ ਤੋਂ ਰੌਲਾ ਪੈਂਦਾ ਪਿਆ। ਉਸ SHO ਨੇ ਬੇਸ਼ਰਮੀ ਦੀਆਂ ਹੱਦਾਂ ਪਾਰ ਕੀਤੀਆਂ, ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਆਡੀਓ ਵਾਇਰਲ ਹੋਈਆਂ। ਕਹਾਣੀ ਉਹ ਵੀ ਕਿੱਧਰ ਨੂੰ ਜਾਵੇਗੀ, ਚਰਚਾ ਉਸ ਤੇ ਵੀ ਕਰਨੀ ਹੈ। ਖਬਰਾਂ ਹੋਰ ਵੀ ਬਹੁਤ ਸਾਰੀਆਂ ਨੇ, ਇੱਕ ਇੱਕ ਕਰਕੇ ਸ਼ੁਰੂਆਤ ਕਰਦੇ ਹਾਂ। ਅਸੀਂ ਜਾਤੀ ਤੋਂ ਗੱਲ ਕਰਦੇ ਹਾਂ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਇੱਕ ਪਾਸੇ ਤਾਂ ਕਿਤਾਬਾਂ ਵਿੱਚ ਕਿਹਾ ਜਾਂਦਾ ਹੈ ਭਾਰਤ ਧਰਮ ਨਿਰਪੱਖ ਰਾਜ ਹੈ, ਜਿਹੜਾ ਮਰਜ਼ੀ ਬੰਦਾ ਜਿਹੜਾ ਮਰਜ਼ੀ ਧਰਮ ਅਪਣਾ ਸਕਦਾ ਹੈ, ਪਰ ਦੂਸਰੇ ਪਾਸੇ ਇੱਕ ਧਰਮ ਨੂੰ ਉੱਪਰ ਚੁੱਕਣ ਲਈ ਦੂਸਰੇ ਧਰਮ ਨੂੰ ਨੀਵਾਂ ਦਿਖਾਉਣ ਦਾ ਸਿਲਸਿਲਾ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਮੈਂ ਸ਼ੁਰੂਆਤ ਵਿੱਚ ਹੀ ਕਹਿ ਦੇਣਾ, ਹਰ ਇੱਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਹੈ, ਹਰ ਇੱਕ ਜਾਤ ਦਾ ਸਤਿਕਾਰ ਕਰਨਾ ਚਾਹੀਦਾ ਹੈ, ਜਾਤੀਵਾਦ ਚੋਂ ਨਿਕਲਣਾ ਚਾਹੀਦਾ। ਅਸਲ ਵਿੱਚ ਤਾਂ ਜ਼ਰੂਰਤ ਇਸ ਦੀ ਹੈ, ਪਰ ਅਜੇ ਵੀ ਬਹੁਤ ਸਾਰੇ ਲੋਕ ਫਸੇ ਹੋਏ ਨੇ। ਕੁਝ ਕੁ ਦਫ਼ਤਰਾਂ ਵਿੱਚ ਜਾਤੀ ਦੇ ਆਧਾਰ ਤੇ ਲੋਕਾਂ ਨਾਲ ਵਿਤਕਰਾ ਹੋ ਰਿਹਾ, ਕਈ ਵੱਡੇ ਵੱਡੇ ਅਫਸਰਾਂ ਨਾਲ ਹੋ ਰਿਹਾ। ਵਾਈ ਪੂਰਨ ਕੁਮਾਰ ਇਹਨਾਂ ਦੇ ਵਿੱਚੋਂ ਇੱਕ ਅਜਿਹਾ ਅਫਸਰ ਸੀ ਜਿਹੜਾ 4 ਸਾਲਾਂ ਤੋਂ ਇਹ ਸਾਰਾ ਕੁਝ ਬਰਦਾਸ਼ਤ ਕਰ ਰਿਹਾ ਸੀ, ਪਰ ਬਰਦਾਸ਼ਤ ਦਾ ਮਾਦਾ ਜਿਹੜਾ ਖਤਮ ਹੋ ਗਿਆ। ਆਖਰਕਾਰ ਉਹਨੇ ਸੁਸਾਈਡ ਕੀਤਾ। ਇਹ ਰਾਹ ਕਿਉਂ ਚੁਣਨਾ ਪੈ ਗਿਆ? ਅਸੀਂ ਕਈ ਵਾਰ ਜ਼ਿਕਰ ਕਰਦੇ ਹਾਂ ਕਿ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੀ ਰਿਪੋਰਟ ਚੱਕ ਕੇ ਦੇਖੋ, ਕਿਸਾਨਾਂ ਨੇ ਖੁਦਕੁਸ਼ੀ ਇੰਨੀ ਨਹੀਂ ਕੀਤੀ ਜਿੰਨੀ ਵਿਦਿਆਰਥੀਆਂ ਨੇ ਕੀਤੀ ਹੈ। ਵਿਦਿਆਰਥੀਆਂ ਦੇ ਨਾਲ ਨਾਲ ਬਹੁਤ ਸਾਰੇ ਲੋਕਾਂ ਨੇ ਘਰੇਲੂ ਕਲੇਸ਼ ਦੇ ਕਰਕੇ ਖੁਦਕੁਸ਼ੀ ਕੀਤੀ ਹੈ ਤੇ ਕਈ ਮਾਮਲੇ ਅਜਿਹੇ ਵੀ ਹੈ ਜਿਹਦੇ ਵਿੱਚ ਉਹਨਾਂ ਤੇ ਦਬਾਅ ਬਣਾਇਆ ਗਿਆ, ਖੁਦਕੁਸ਼ੀ ਕਰਨ ਲਈ ਮਜਬੂਰ ਕੀਤਾ ਗਿਆ। ਪੂਰਨ ਕੁਮਾਰ ਵਾਲਾ ਮਾਮਲਾ ਉਹਨਾਂ ਵਿੱਚੋਂ ਇੱਕ ਹੈ। ਹੁਣ ਜਾਤੀਵਾਦ ਦੀ ਗੱਲ ਕਰੀਏ, ਤਾਂ ਪਰਿਵਾਰ ਦਾ ਕਹਿਣਾ ਸੀ ਕਿ ਡੀਜੀਪੀ ਤੇ ਐਸਪੀ ਨੇ ਬੜਾ ਤੰਗ ਪਰੇਸ਼ਾਨ ਕੀਤਾ। ਉਸ ਸ਼ਖਸ ਦੇ ਬਾਰੇ ਜਿਹਨੇ ਖੁਦਕੁਸ਼ੀ ਕੀਤੀ, ਉਹਦੇ ਬਾਰੇ ਚਰਚੇ ਸੀ ਕਿ ਉਸ ਇਲਾਕੇ ਦੇ ਵਿੱਚ ਰਹਿੰਦੇ ਹੋਏ ਉਹਨੇ ਗਲਤ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ। ਅਫਸਰਾਂ ਦੇ ਖਿਲਾਫ ਇਸ ਕਰਕੇ ਵੀ ਆਵਾਜ਼ ਚੁੱਕੀ ਸੀ ਕਿ ਉਹ ਦੋ ਦੋ ਮਕਾਨਾਂ ਦੇ ਵਿੱਚ ਰਹਿ ਰਹੇ ਨੇ। ਉਹਨੇ ਆਵਾਜ਼ ਚੁੱਕੀ, ਉਲਟਾ ਭ੍ਰਿਸ਼ਟਾਚਾਰ ਦਾ ਮਾਮਲਾ ਇਹਦੇ ਤੇ ਹੀ ਦਰਜ ਕਰਨ ਦੀ ਤਿਆਰੀ ਕੀਤੀ ਜਾ ਰਹੀ ਸੀ। ਕੱਲ ਇੱਕ ਏਐਸਆਈ ਨੇ ਖੁਦਕੁਸ਼ੀ ਕੀਤੀ ਹੈ। ਉਹਨੇ ਖੁਦਕੁਸ਼ੀ ਤੋਂ ਪਹਿਲਾਂ ਇੱਕ ਜਿਹੜੀ ਨਵੀਂ ਗੱਲ ਕੱਢ ਮਾਰੀ ਹੈ ਕਿ ਇਹਦੇ ਜਿਹੜੀ ਇਹਨੇ ਖੁਦਕੁਸ਼ੀ ਕੀਤੀ ਹੈ ਉਹ ਭ੍ਰਿਸ਼ਟਾਚਾਰ ਦੇ ਡਰ ਤੋਂ ਕੀਤੀ ਹੈ, ਕਿਉਂਕਿ ਇਹਦਾ ਨਾਮ ਆ ਰਿਹਾ ਸੀ, ਇਹਦਾ ਪੀਐਸਓ ਸੀ, ਉਹਦਾ ਨਾਮ ਆ ਰਿਹਾ, ਇਸ ਕਰਕੇ ਇਹਨੇ ਖੁਦਕੁਸ਼ੀ ਕੀਤੀ ਹੈ। ਮਾਮਲਾ ਸੁਲਝਾਉਣ ਦੀ ਬਜਾਏ ਹੋਰ ਉਲਝ ਗਿਆ। ਬਹੁਤ ਸਾਰੇ ਧਾਰਮਿਕ ਸੰਗਠਨ, ਬਹੁਤ ਸਾਰੇ ਵੱਖ-ਵੱਖ ਸੰਗਠਨਾਂ ਦੇ ਲੋਕ ਵਿਰੋਧ ਕਰ ਰਹੇ ਆ। ਅੱਜ ਜ਼ਿਲ੍ਹਾ ਜਲੰਧਰ ਦੇ ਵਿੱਚ ਵੀ ਲੁਧਿਆਣੇ ਤੋਂ ਜਲੰਧਰ ਰੋਡ ਜਿਹੜਾ ਆਉਂਦਾ ਬੰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਸੀ, ਉੱਥੇ ਵੀ ਨਾਅਰੇਬਾਜ਼ੀ ਹੋਈ ਹੈ। ਮਸਲਾ ਇਹ ਨਹੀਂ ਕਿੱਥੇ ਨਾਅਰੇਬਾਜ਼ੀ ਹੋਈ ਕਿੱਥੇ ਨਹੀਂ, ਮਸਲਾ ਇਸ ਗੱਲ ਦਾ ਹੈ ਕਿ ਜਾਤ ਦੇ ਆਧਾਰ ਤੇ ਅਜੇ ਤੱਕ ਵੀ ਵਿਤਕਰਾ ਚੱਲ ਰਿਹਾ ਹੈ ਤੇ ਇਹ ਹੁਣ ਦਫ਼ਤਰਾਂ ਦੇ ਨਾਲ ਨਾਲ ਵਿਭਾਗਾਂ ਦੇ ਵਿੱਚ ਵੀ ਪਹੁੰਚ ਗਿਆ, ਵੱਖ-ਵੱਖ ਦੇ ਵਿੱਚ ਅਫਸਰਾਂ ਨਾਲ ਇਹ ਜਿਹਾ ਕੁਝ ਹੋ ਰਿਹਾ। ਅਸੀਂ ਮਨੀਪੁਰ ਤੋਂ ਖਬਰ ਆਈ ਹੈ, ਉੱਤੇ ਚਰਚਾ ਕਰੀਏ, ਰੌਲਾ ਨਹੀਂ ਪੈਂਦਾ। ਅਸੀਂ ਬਿਹਾਰ ਦੀ ਗੱਲ ਕੀਤੀ, ਅਸੀਂ ਉੱਤਰ ਪ੍ਰਦੇਸ਼ ਦੀ ਗੱਲ ਕੀਤੀ, ਪੱਛਮੀ ਬੰਗਾਲ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਆਦੀਵਾਸੀ ਲੀਡਰ ਤੇ ਹਮਲਾ ਹੁੰਦਾ ਹੈ। ਇਸੇ ਤਰ੍ਹਾਂ ਤਾਮਿਲਨਾਡੂ ਦੇ ਵਿੱਚ ਇੱਕ ਬਲਾਤਕਾਰ ਦੀ ਘਟਨਾ ਦਲਿਤ ਔਰਤ ਨਾਲ ਸਾਹਮਣੇ ਆਈ ਸੀ। ਇਸੇ ਤਰ੍ਹਾਂ ਦੱਖਣੀ ਸੂਬੇ ਦੇ ਵਿੱਚ ਘੋੜੇ ਤੇ ਬੈਠ ਕੇ ਵਿਆਹੁਣ ਜਾਂਦਾ ਸੀ, ਉਹਨੂੰ ਲਾਹ ਕੇ ਕੁੱਟਿਆ ਗਿਆ, ਜੁੱਤੀ ਵਿੱਚ ਪਾਣੀ ਪਿਆਇਆ ਗਿਆ। ਇਹ ਜਾਤ ਦੇ ਆਧਾਰ ਤੇ ਜੋ ਕੁਝ ਹੋ ਰਿਹਾ, ਜਿਹੜਾ ਵਿਤਕਰਾ ਕੀਤਾ ਜਾ ਰਿਹਾ, ਇਹ ਖਤਮ ਹੋਣਾ ਚਾਹੀਦਾ, ਪਰ ਨਹੀਂ, ਅਜੇ ਤੱਕ ਵੀ ਇਹ ਜਿਹੜਾ ਦਬਦਬਾ ਹੈ, ਕੁਝ ਲੋਕ ਜਾਤੀਵਾਦ ਦੇ ਆਧਾਰ ਤੇ ਜਿਹੜੇ ਕਹਿੰਦੇ ਅਸੀਂ ਉੱਚ ਜਾਤੀ ਤੇ ਆ, ਉਹ ਦਬਦਬਾ ਬਣਾ ਕੇ ਬੈਠੇ ਆ। ਪਰ ਅੱਜ ਦੇ ਸਮੇਂ 'ਚ ਇਨਸਾਨੀਅਤ ਦੀ ਗੱਲ ਹੋਣੀ ਚਾਹੀਦੀ ਹੈ, ਇਨਸਾਨੀਅਤ ਦੀ ਗੱਲ ਲੱਗਦਾ ਨਹੀਂ ਹੋ ਰਹੀ। ਹੁਣ ਵਾਈ ਪੂਰਨ ਕੁਮਾਰ ਦੇ ਮਾਮਲੇ ਵਿੱਚ ਦੇਖਿਆ ਜਾਵੇ, ਜਿਸ ਤਰ੍ਹਾਂ ਪਰਿਵਾਰ ਨੇ ਹੁਣ ਦੋਸ਼ ਲਗਾਇਆ, ਉਹਨਾਂ ਦੀ ਪਤਨੀ ਆਈਏਐਸ ਅਫਸਰ ਆ, ਉਹਨੇ ਖੁਦ ਕਿਹਾ ਕਿ ਉਦੋਂ ਤੱਕ ਸੰਸਕਾਰ ਨਹੀਂ ਹੋਣਾ ਜਦੋਂ ਤੱਕ ਕਾਨੂੰਨੀ ਕਾਰਵਾਈ ਪੂਰੀ ਨਹੀਂ ਹੁੰਦੀ। ਹੁਣ ਪਹਿਲੀ ਗੱਲ ਤਾਂ ਇਹ ਸੀ, ਇਸ ਮਾਮਲੇ ਵਿੱਚ ਦੇਖਿਆ ਜਾਵੇ ਕੇਸ ਨੂੰ ਮਜ਼ਬੂਤ ਬਹੁਤਾ ਨਹੀਂ ਬਣਾਉਣ ਦਿੱਤਾ ਗਿਆ। ਉਹਦਾ ਕਾਰਨ ਕੀ ਸੀ? ਕਿਉਂਕਿ ਕਈ ਵੱਡੇ ਅਫਸਰਾਂ ਦੇ ਨਾਂ ਸੀ, ਜਿਹਦੇ ਵਿੱਚ ਸੂਬੇ ਦੇ ਡੀਜੀਪੀ ਦਾ ਨਾਮ ਹੋਵੇ, ਜਿਹਦੇ ਵਿੱਚ ਐਸਪੀ ਦਾ ਨਾਮ ਹੋਵੇ, ਕਈ ਹੋਰ ਆਈਪੀਐਸ ਆਈਏਐਸ ਅਫਸਰਾਂ ਦਾ ਨਾਮ ਹੋਵੇ, ਤੇ ਲੌਬੀ ਨੂੰ ਬਚਾਉਣ ਦੀ ਯਤਨ ਨਾਲ ਦੇ ਕਰਦੀ ਹੈ। ਪਰ ਕੀ ਇੱਥੇ ਕਾਰਵਾਈ ਹੋਵੇਗੀ ਕਿ ਨਹੀਂ? ਰਾਹੁਲ ਗਾਂਧੀ ਮਿਲਣ ਆਉਂਦੇ ਆ, ਚੰਡੀਗੜ੍ਹ ਦੇ ਵਿੱਚ ਮਿਲਣ ਪਹੁੰਚੇ ਪਰਿਵਾਰ ਨੂੰ, ਉੱਥੇ ਹੀ ਖਬਰ ਆ ਗਈ ਕਿ ਡੀਜੀਪੀ ਸਾਹਿਬ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ। ਕੇਂਦਰ ਦੀ ਕੀ ਸੱਤਾ ਦੀ ਤਾਕਤ ਹੈ? ਕੀ ਇਸ ਵੇਲੇ ਵਾਕਈ ਬਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ? ਨਾਇਬ ਸਿੰਘ ਸੈਣੀ ਕਹਿ ਰਹੇ ਕਿ ਅਸੀਂ ਭਰੋਸਾ ਦਿੰਦੇ ਹਾਂ, ਕਾਰਵਾਈ ਕਰਾਂਗੇ। ਕਾਰਵਾਈ ਹੁੰਦੀ ਹੈ ਕਿ ਨਹੀਂ ਇਹ ਸਮਾਂ ਦੱਸੇਗਾ। ਪਰ ਇਹ ਜਿਹੜਾ ਮਾਮਲਾ ਮਾਮਲਾ ਜਿਹੜਾ ਲੰਬੇ ਸਮੇਂ ਤੋਂ ਸਿਖਰਾਂ ਤੇ ਹੈ, ਇਹ ਕਿਤੇ ਨਾ ਕਿਤੇ ਧਿਆਨ ਜ਼ਰੂਰ ਮੰਗਦਾ, ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਮੁਲਕ ਦੇ ਅੰਕੜੇ ਬੜੇ ਡਰਾਵਣੇ ਨੇ, ਬੜੇ ਹੈਰਾਨ ਕਰਦੇ ਆ। ਮੈਂ ਜਾਤਾਂ ਦੇ ਇਸ ਮਤਲਬ ਕਿ ਜਿਹੜਾ ਭੰਬਲ ਭੂਸਾ ਜਾਂ ਉਹ 'ਚ ਪੈਣਾ ਨਹੀਂ ਚਾਹੁੰਦਾ। ਮੈਂ ਤਾਂ ਹਮੇਸ਼ਾ ਗੱਲ ਕਰਦਾ ਕਿ ਇਨਸਾਨੀਅਤ ਦੀ ਗੱਲ ਕਰੋ, ਪਰ ਅਜੇ ਤੱਕ ਵੀ ਲੋਕ ਇਹਦੇ ਵਿੱਚ ਉਲਝੇ ਹੋਏ ਨੇ। ਵੱਖ-ਵੱਖ ਸੂਬਿਆਂ ਵਿੱਚ ਕੀ ਹੋ ਰਿਹਾ ਹੈ ਸਭ ਨੂੰ ਪਤਾ ਹੈ। ਵਾਈ ਪੂਰਨ ਕੁਮਾਰ ਦਾ ਮਾਮਲਾ, ਜੇਕਰ ਇਸ ਮਾਮਲੇ 'ਚ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤਾਂ ਬਹੁਤ ਸਾਰੇ ਸਮਾਜ, ਦਲਿਤ ਸਮਾਜ ਇਕੱਠਾ ਹੋ ਕੇ ਕੱਲ੍ਹ ਨੂੰ ਵਿਰੋਧ ਵੀ ਕਰ ਸਕਦਾ। ਪਰ ਜਿਹੜੀ ASI ਨੇ ਖੁਦਕੁਸ਼ੀ ਕੀਤੀ ਹੈ, ਜਿਹੜੇ ਉਹਨੇ ਦੋਸ਼ ਲਗਾਏ ਹੈ, ਇਹ ਮਾਮਲੇ ਨੂੰ ਕਿਸੇ ਹੋਰ ਪਾਸੇ ਲਿਜਾ ਸਕਦੇ ਹੈ। ਪਰ ਇਹਦੇ ਪਿੱਛੇ ਕੀ ਕੋਈ ਸੱਤਾ ਦੇ ਪਿੱਛੇ ਕੰਮ ਕਰ ਰਿਹਾ ਹੈ, ਕੀ ਕੋਈ ਤਾਕਤ ਕੰਮ ਕਰ ਰਹੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਾਂਚ ਦੀ ਗੱਲ ਕਰੀਏ ਤਾਂ ਅਗਲੇ ਪਾਸੇ ਗੱਲ ਕਰਨੀ ਬਣਦੀ ਹੈ SHO Bhushan Kumar ਦੀ। ਉਹ SHO ਜਿਹਦੇ ਉੱਪਰ ਕਈ ਤਰ੍ਹਾਂ ਦੇ ਗੰਭੀਰ ਦੋਸ਼ ਲੱਗੇ। ਇੱਕ ਪਰਿਵਾਰ, ਇੱਕ ਮਾਂ ਜਿਹਦੀ ਧੀ ਦੇ ਨਾਲ ਬਲਾਤਕਾਰ ਹੋਇਆ, ਉਹ ਰਿਪੋਰਟ ਦਰਜ ਕਰਾਉਣ ਦੇ ਲਈ ਬਾਰ-ਬਾਰ ਠੋਕਰਾਂ ਖਾ ਰਹੀ ਸੀ, ਥਾਣੇ ਜਾ ਰਹੀ ਸੀ, ਰਿਪੋਰਟ ਨਹੀਂ ਦਰਜ ਕੀਤੀ ਗਈ। ਇਹ ਕਿਹਾ ਗਿਆ ਕਿ ਇਹਨਾਂ ਦਾ ਵਿਆਹ ਕਰਾ ਦਿੰਦੇ ਆ। ਇਹ ਦਬਾਅ ਬਣਾਇਆ ਗਿਆ ਪਰਿਵਾਰ ਤੇ ਕਿ ਮੁੰਡੇ ਨੂੰ ਥਾਣੇ ਬੁਲਾ ਕੇ ਛਿੱਤਰ ਮਾਰ ਦੇਣੇ ਚਾਰ, ਇੰਨੇ 'ਚ ਕੰਮ ਬਣ ਜੂਗਾ, ਕੀ ਇਨਸਾਫ ਮਿਲ ਜੂਗਾ ਇਹਦੇ ਨਾਲ? ਉਸ ਤੋਂ ਵੀ ਅੱਗੇ ਬੇਸ਼ਰਮੀ ਦੀਆਂ ਹੱਦਾਂ ਉਦੋਂ ਪਾਰ ਹੁੰਦੀਆਂ ਨੇ ਜਦੋਂ ਇਸ SHO ਦੇ ਉੱਪਰ ਦੋਸ਼ ਲੱਗੇ ਕਿ ਇਹਨੇ ਫੋਨ ਤੇ ਉਸ ਦੀ ਮਾਂ ਨੂੰ ਲਗਾਤਾਰ ਬਲੈਕਮੇਲ ਕਰਨ ਦਾ ਯਤਨ ਕੀਤਾ। ਬਲੈਕਮੇਲ ਮਤਲਬ ਉਹਨਾਂ ਨਾਲ, ਉਹਦੇ ਨਾਲ ਗੰਦੀਆਂ ਗੱਲਾਂ ਕਰਦਾ ਸੀ। ਸੋਸ਼ਲ ਮੀਡੀਆ ਤੇ ਉਹ ਆਡੀਓ ਵਾਇਰਲ ਹੋਈਆਂ, ਸੋਸ਼ਲ ਮੀਡੀਆ ਤੇ ਉਹ ਗੱਲਬਾਤ ਵਾਇਰਲ ਹੋਈ। ਬਾਅਦ ਦੇ ਵਿੱਚ ਮਾਮਲਾ ਵੱਡੇ ਅਧਿਕਾਰੀਆਂ ਦੇ ਧਿਆਨ ਵਿੱਚ ਗਿਆ। ਕਿਹਾ ਜਾਂਦਾ ਕਿ ਪ੍ਰੈਸ ਕਾਨਫਰੰਸ ਜਿਸ ਦਿਨ ਕੀਤੀ ਗਈ ਸੀ ਤੇ ਇਹਦੇ ਬਾਬਤ ਬਹੁਤੀਆਂ ਖਬਰਾਂ ਛਪੀਆਂ ਨਹੀਂ। ਕਹਿਣ ਵਾਲੇ ਇਹ ਵੀ ਕਹਿੰਦੇ ਕਿ ਉੱਪਰਲੇ ਪਾਸਿਓਂ ਦਬਕਾ ਪੈ ਗਿਆ ਸੀ, ਕੋਈ ਕਹਿੰਦਾ ਸਮਝੌਤਾ ਹੋ ਗਿਆ ਸੀ, ਪਤਾ ਨਹੀਂ ਕੀ ਗੱਲ ਆ, ਸਮਝੌਤਾ ਸੀ ਜਾਂ ਦਬਕਾ ਸੀ। ਪਰ ਜਿਹੜੇ ਲੋਕ ਪਿੱਛੇ ਪਰਦੇ ਦੇ ਪਿੱਛੇ ਕੰਮ ਕਰ ਰਹੇ ਨੇ, ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਉਸ ਪਰਿਵਾਰ ਦੇ ਨਾਲ ਖੜੇ ਆ, ਜਿਹੜੇ ਸੰਗਠਨ ਨੇ, ਜਿਹੜੇ ਜਥੇਬੰਦੀਆਂ ਨੇ, ਉਹਨਾਂ ਦੇ ਬਾਬਤ ਕਿਹਾ ਜਾਂਦਾ ਹੈ ਕਿ ਇਹਨਾਂ ਦਾ ਤਾਂ ਪਾਕਿਸਤਾਨ 'ਚ ਸੰਪਰਕ ਹੈ ਜੀ, ਇਹ ਤਾਂ ਜਿਹੜੇ ਗੈਂਗਸਟਰ ਹੈ ਉਹਨਾਂ ਤੋਂ ਸਾਨੂੰ ਧਮਕੀਆਂ ਦਵਾਉਂਦੇ ਆ। ਵੀ ਪੁਲਿਸ ਵਾਲੇ ਧਮਕੀਆਂ ਤੋਂ ਕਦੋਂ ਤੋਂ ਡਰਨ ਲੱਗ ਪਏ ਆ? ਪੁਲਿਸ ਵਾਲੇ ਤੋਂ ਕਾਰਵਾਈ ਕਰਨੀ ਚਾਹੀਦੀ ਹੈ, ਪੁਲਿਸ ਵਾਲਿਆਂ ਨੂੰ ਦੇਖਣਾ ਚਾਹੀਦਾ ਕਿ ਤੁਹਾਨੂੰ ਫੋਨ ਆਇਆ ਕਿੱਥੋਂ ਆ। ਪੁਲਿਸ ਵਾਲਿਆਂ ਨੂੰ ਤਾਂ ਇਹ ਪਤਾ ਹੋਣਾ ਚਾਹੀਦਾ ਕਿ ਜੋ ਕੁਛ ਅਸੀਂ ਕਰ ਰਹੇ ਹਾਂ ਉਹ ਸਹੀ ਗਲਤ ਹੈ, ਕਾਨੂੰਨ ਦੇ ਰਖਵਾਲੇ ਨੇ। ਮੈਂ ਸ਼ੁਰੂਆਤ ਵਿੱਚ ਦੱਸ ਦੇਣਾ, ਬਹੁਤ ਸਾਰੇ ਪੁਲਿਸ ਵਾਲੇ ਇਮਾਨਦਾਰੀ ਨਾਲ ਡਿਊਟੀ ਕਰਦੇ ਆ। ਸਾਡੇ ਕੋਲ ਕਈ ਉਦਾਹਰਨਾਂ ਨੇ। ਅੰਮ੍ਰਿਤਸਰ ਦਾ ਉਹ DSP ਜਿਹੜਾ ਆਪਣੀ ਜੇਬ ਦੇ ਵਿੱਚੋਂ ਕੁੜੀਆਂ ਦੇ ਵਿਆਹ ਕਰਦਾ, ਜਗਰਾਉਂ ਦਾ ਪੁਲਿਸ ਵਾਲਾ, ਕਪੂਰਥਲੇ ਦਾ ASI ਜਿਹੜਾ ਸਾਈਕਲ ਤੇ ਬੂਟੇ ਸੰਭਾਲਣ ਦਾ ਯਤਨ ਕਰਦਾ, ਪਾਣੀ ਲਾਉਂਦਾ। ਬਹੁਤ ਸਾਰੀਆਂ ਉਦਾਹਰਨਾਂ ਨੇ। ਪਰ ਸਾਡੇ ਕੋਲ ਕੁਝ ਇਦਾਂ ਦੀਆਂ ਉਦਾਹਰਨਾਂ ਵੀ ਹੈ ਜਿਹੜੇ ਜੇਬ ਦੇ ਵਿੱਚ ਆਂਡੇ ਪਾ ਕੇ ਆਟੋ 'ਚ ਬਹਿ ਕੇ ਤੁਰਨ ਲੱਗਦੇ ਤੇ ਆਂਡੇ ਟੁੱਟ ਜਾਂਦੇ ਆ। ਸਾਡੇ ਕੋਲ ਇਦਾਂ ਦੀਆਂ ਉਦਾਹਰਨਾਂ ਵੀ ਹੈ ਕਿ ਦੋ ਭਰਾਵਾਂ ਨੇ ਖੁਦਕੁਸ਼ੀ ਕਰ ਲਈ, ਅਜੇ ਤੱਕ SHO ਲੱਭਦਾ ਨਹੀਂ ਪਿਆ ਕਿੱਥੇ ਹੈ। ਸਾਡੇ ਕੋਲ ਇਸ ਤਰ੍ਹਾਂ ਦੀਆਂ ਉਦਾਹਰਨਾਂ ਵੀ ਹੈ। ਫਗਵਾੜੇ ਦੇ ਵਿੱਚ ਫੜੀ ਰੇਹੜੀ ਵਾਲਿਆਂ ਦੇ ਲੱਤਾਂ ਮਾਰੀਆਂ ਗਈਆਂ, ਰੇਹੜੀ ਦੇ ਵਿੱਚ ਲੱਤਾਂ ਮਾਰ ਕੇ ਸਬਜ਼ੀਆਂ ਸੁੱਟ ਦਿੱਤੀਆਂ ਗਈਆਂ। ਬਹੁਤ ਸਾਰੀਆਂ ਉਦਾਹਰਨਾਂ ਨੇ ਗੱਲ ਕਰਨ ਲੱਗੀਏ ਤਾਂ। ਪਰ ਮਸਲਾ ਇਹ ਹੈ ਕਿ ਇਸ ਵੇਲੇ ਪਰਿਵਾਰ ਇਨਸਾਫ ਦੀ ਉਡੀਕ ਵਿੱਚ ਸੀ ਤੇ ਉਹਨੇ ਇਨਸਾਫ ਤਾਂ ਕੀ ਦਿਵਾਉਣਾ ਸੀ, ਕੇਸ ਤਾਂ ਕੀ ਦਰਜ ਕਰਨਾ ਸੀ, ਉਹਦੀ ਮਾਂ ਦੇ ਨਾਲ ਅਸ਼ਲੀਲ ਗੱਲਾਂ ਕਰਨ ਲੱਗ ਪਿਆ। ਹੋਟਲ ਦੇ ਵਿੱਚ ਬੁਲਾਇਆ ਗਿਆ, ਮੈਂ ਪੂਰੀ ਆਡੀਓ ਸਾਂਝੀ ਨਹੀਂ ਕਰਨੀ ਚਾਹੁੰਦਾ ਕਿਉਂਕਿ ਜਿਸ ਤਰ੍ਹਾਂ ਉਹ ਬੇਸ਼ਰਮੀ ਦੀਆਂ ਹੱਦਾਂ ਪਾਰ ਕੀਤੀਆਂ ਸੀ ਉਸ ਬੰਦੇ ਨੇ, ਗੱਲ ਕਰਦੇ ਨੇ। ਹੁਣ ਕਹਿਣ ਨੂੰ ਤਾਂ ਉਹ SHO ਆ, ਪਰ ਪ੍ਰਸ਼ਾਸਨਿਕ ਤੌਰ ਤੇ ਕਾਰਵਾਈ ਕਿਉਂ ਨਹੀਂ ਹੋਈ? ਜਦੋਂ ਮਾਮਲਾ ਸੁਰਖੀਆਂ ਵਿੱਚ ਆਇਆ, ਜਦੋਂ ਮੀਡੀਆ ਦੇ ਵਿੱਚ ਵੱਖ-ਵੱਖ ਅਦਾਰਿਆਂ 'ਚ ਗੱਲ ਪਹੁੰਚੀ, ਤਾਂ ਜਾ ਕੇ ਕਾਰਵਾਈ ਕੀਤੀ ਆ। ਹੁਣ ਜਿਹੜੇ ਪਿਛਲੇ ਪਾਸੇ ਕੰਮ ਕਰ ਰਹੇ ਨੇ, ਜਿਹੜੇ ਕਹਿੰਦੇ ਕਿ ਅਸੀਂ ਇਨਸਾਫ ਦਵਾ ਕੇ ਰਹਿਣਾ, ਪਰਚਾ ਤਾਂ ਦਰਜ ਹੋ ਗਿਆ, ਹੁਣ ਕੀ ਪੌਕਸੋ ਐਕਟ ਦੇ ਅਧੀਨ ਮਾਮਲਾ ਦਰਜ ਕੀਤਾ ਜਾਵੇਗਾ? ਕਿਉਂਕਿ ਕੁੜੀ ਦੀ ਉਮਰ ਘੱਟ ਹੈ, ਪਰ ਜਿਹੜੀ ਅੰਦਰ ਜਾ ਕੇ ਨੇ ਹਰਕਤ ਕੁੜੀ ਨਾਲ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ CCTV ਕੈਮਰੇ ਨਹੀਂ ਸੀ, ਰੌਲਾ ਉਸ ਗੱਲ ਦਾ ਵੀ ਪੈਂਦਾ ਪਿਆ। ਮਾਂ ਦੇ ਨਾਲ ਵੀ ਕੁਝ ਅਜਿਹੀਆਂ ਹੱਦਾਂ ਟੱਪਣ ਦੀ ਕੋਸ਼ਿਸ਼ ਕੀਤੀ ਹੈ। ਜੇ ਵਾਕਈ ਇਹ ਸਾਰਾ ਕੁਝ ਹੈ, ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਹੋਣੀ ਚਾਹੀਦੀ ਹੈ। ਸਵਾਲ ਲੰਬੇ ਸਮੇਂ ਤੋਂ ਉੱਠਦਾ ਪਿਆ, ਗੱਲ ਪੰਜਾਬ ਦੇ DGP ਸਾਹਿਬ ਤੱਕ ਪਹੁੰਚਣੀ ਚਾਹੀਦੀ ਹੈ। ਵਰਦੀ ਤੇ ਦਾਗ ਨਹੀਂ ਲੱਗਣਾ ਚਾਹੀਦਾ, ਇਹ ਕਾਨੂੰਨ ਦੇ ਰਖਵਾਲੇ ਨੇ। ਜੇਕਰ ਰਖਵਾਲੇ ਇਹ ਸਾਰਾ ਕੁਝ ਕਰਨ ਲੱਗ ਪੈਣ, ਇਹਨਾਂ ਦੇ ਉੱਪਰ ਦੋਸ਼ ਲੱਗਣ, ਮੈਂ ਫਿਰ ਕਹਿੰਦਾ ਕਿ ਇਹ ਦੋਸ਼ ਲੱਗਦੇ ਆ, ਇਹ ਜਾਂਚ ਦਾ ਵਿਸ਼ਾ ਹੈ, ਸੱਚ ਸਾਹਮਣੇ ਆਉਣਾ ਚਾਹੀਦਾ। ਕੱਲ੍ਹ ਨੂੰ ਬੰਦਾ ਕਹਿ ਦੂਗਾ, ਜਿੱਦਾਂ ਜਿਹੜੇ ਬੰਦੇ ਅੱਗੇ ਹੋ ਕੇ ਕੇਸ ਲੜ ਰਹੇ ਆ, ਜਿਹੜੇ ਸਾਥ ਦੇ ਰਹੇ ਆ, ਕਿ ਇਹ ਤਾਂ ਗੈਂਗਸਟਰਾਂ ਤੋਂ ਫੋਨ ਕਰਾਉਂਦੇ ਆ। ਹੁਣ ਜੇ ਫੋਨ ਕਰਾ ਰਹੇ, ਕਿਹੜੇ ਗੈਂਗਸਟਰ ਆ, ਕਦੋਂ ਫੋਨ ਕਰਾਇਆ, ਤੁਸੀਂ ਉਹਦੇ ਬਾਰੇ ਦੱਸੋ ਸਹੀ। ਉਲਟਾ ਤੁਸੀਂ ਕ੍ਰਾਸ ਪਰਚਾ ਕਰਾਇਆ ਕਿ ਨਹੀਂ ਕਰਾਇਆ, ਸਵਾਲ ਤੇ ਵੀ ਬਣਦਾ ਨਾ। ਪਰ ਮਸਲਾ ਇਹ ਹੈ ਕਿ ਇਸ ਵੇਲੇ ਜਾਂਚ ਹੋਣੀ ਚਾਹੀਦੀ ਹੈ, ਸੱਚ ਸਾਰਿਆਂ ਦੇ ਸਾਹਮਣੇ ਆਉਣਾ ਚਾਹੀਦਾ। ਬਹੁਤ ਸਾਰੇ ਲੋਕਾਂ ਨੇ ਆਡੀਓ ਦੇਖੀ ਹੈ, ਬਹੁਤ ਸਾਰੇ ਲੋਕਾਂ ਨੇ ਵੀਡੀਓ ਦੇਖੀਆਂ ਨੇ। ਕੱਲ ਦਾ ਇਹ ਮੁੱਦਾ ਉਸ ਵੇਲੇ ਦਾ ਗਰਮਾ ਗਿਆ ਜਦੋਂ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਆਇਆ। ਭਾਵੇਂ ਉਹਨਾਂ ਨੇ ਇਸ SHO ਨੂੰ ਲਾਈਨ ਹਾਜ਼ਰ ਕਰ ਦਿੱਤਾ, ਮਾਮਲਾ ਦਰਜ ਕਰ ਦਿੱਤਾ, ਪਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਪੌਕਸੋ ਐਕਟ ਦੇ ਤਹਿਤ ਧਾਰਾਵਾਂ ਨੂੰ ਜੋੜਿਆ ਜਾਵੇ, ਕਿਉਂਕਿ ਕੁੜੀ ਦੇ ਨਾਲ ਜਿਹੜੀਆਂ ਬੇਸ਼ਰਮੀ ਦੀਆਂ ਹੱਦਾਂ ਟੱਪਣ ਦੀਆਂ ਕੋਸ਼ਿਸ਼ ਕੀਤੀ ਹੈ, ਮਾਂ ਦੇ ਨਾਲ ਕੋਸ਼ਿਸ਼ ਕੀਤੀ, ਉਹਦਾ ਵੱਖਰਾ ਪਰਚਾ ਦਰਜ ਕੀਤਾ ਜਾਵੇ। ਆਉਂਦੇ ਸਮੇਂ ਨੂੰ ਪਤਾ ਲੱਗਣਾ ਕਿ ਮਾਮਲਾ ਕਿੱਧਰ ਨੂੰ ਜਾਵੇਗਾ। ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਜੋ ਇਸ ਵੇਲੇ ਘਟਨਾ ਵਾਪਰੀ ਹੈ, ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਚਾਹੀਦਾ ਕਿ ਸੱਚਮੁੱਚ ਜਾਂਚ ਕਰਾ ਕੇ ਸੱਚ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ। ਜੇਕਰ ਇਸ ਮਾਮਲੇ 'ਚ ਇਨਸਾਫ ਨਹੀਂ ਮਿਲਿਆ ਨਾ, ਤਾਂ ਬਹੁਤ ਸਾਰੇ ਮਾਮਲਿਆਂ ਤੋਂ ਉਹ ਜਿਹੜਾ ਕਹਿੰਦੇ ਹੁੰਦੇ ਆ ਕਿ ਲੋਕਾਂ ਨੇ ਧਿਆਨ ਰੱਖਿਆ ਜ਼ਰੂਰ ਸੀ ਉਸ ਮਾਮਲੇ ਤੇ, ਪਰ ਧਿਆਨ ਚੱਕਿਆ ਜਾਣਾ, ਬਣਨਾ ਕੁਛ ਨਹੀਂਗਾ। ਇਸ ਲਈ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਕਰਨ ਦੀ ਜ਼ਰੂਰਤ ਹੈ। ਅਗਲੀ ਗੱਲ ਕਰਦੇ ਹਾਂ ਬੇਅਦਬੀਆਂ ਦੀ। ਪੰਜਾਬ ਦੇ ਵਿੱਚ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਬੇਅਦਬੀ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਧਾਰਮਿਕ ਗ੍ਰੰਥਾਂ ਨਾਲ ਬੇਅਦਬੀ ਦਾ ਮਾਮਲਾ ਬਹੁਤ ਗੰਭੀਰ ਹੁੰਦਾ ਹੈ, ਕਿਉਂਕਿ ਇਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਭੜਕਦੀਆਂ ਨੇ, ਨੁਕਸਾਨ ਹੁੰਦਾ ਹੈ, ਜਾਨੀ ਨੁਕਸਾਨ ਵੀ ਹੁੰਦਾ ਤੇ ਮਾਲੀ ਨੁਕਸਾਨ ਵੀ ਹੁੰਦਾ। ਸਾਡੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਨੇ, ਪਰ ਅਸੀਂ ਪੰਜਾਬ ਦੀ ਗੱਲ ਕਰਨੀ ਹੈ। ਪੰਜਾਬ ਦੇ ਵਿੱਚ ਸਮੇਂ-ਸਮੇਂ ਤੇ ਇਹ ਗ੍ਰਾਫ ਲਗਾਤਾਰ ਵੱਧ ਰਿਹਾ ਹੈ। ਬਹਿਬਲ ਕਲਾਂ ਬੇਅਦਬੀ, ਗੋਲੀਕਾਂਡ, ਜਦੋਂ ਇਹ ਘਟਨਾਵਾਂ ਵਾਪਰੀਆਂ ਸੀ, ਤਿੰਨ ਵੱਖ-ਵੱਖ ਘਟਨਾਵਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਕੀਤੇ ਗਏ, ਅੰਗ ਫਾੜੇ ਗਏ, ਗਲੀਆਂ ਵਿੱਚ ਸੁੱਟੇ ਗਏ। ਉਸ ਤੋਂ ਬਾਅਦ ਵਿਰੋਧ ਪ੍ਰਦਰਸ਼ਨ ਹੋਇਆ, ਸ਼ਾਂਤਮਈ ਤਰੀਕੇ ਨਾਲ ਵਿਰੋਧ ਕੀਤਾ ਜਾ ਰਿਹਾ ਸੀ, ਪ੍ਰਦਰਸ਼ਨਕਾਰੀਆਂ ਉੱਪਰ ਗੋਲੀ ਚਲਾਈ ਗਈ, ਦੋ ਜਣਿਆਂ ਦੀ ਮੌਤ ਹੁੰਦੀ ਹੈ। ਅਜੇ ਤੱਕ ਵੀ ਉਸ ਮਾਮਲੇ 'ਚ ਇਨਸਾਫ ਨਹੀਂ ਮਿਲਿਆ।
ਬੁਰਜ ਜਵਾਹਰ ਸਿੰਘ ਵਾਲਾ 'ਚ ਜੋ ਕੁਛ ਹੋਇਆ ਸਭ ਨੂੰ ਪਤਾ ਹੈ, ਬਰਗਾੜੀ ਕਿਉਂ ਮਸ਼ਹੂਰ ਹੋਇਆ ਇਹ ਸਭ ਨੂੰ ਪਤਾ ਹੈ। ਪਰ ਇਸ ਵੇਲੇ ਵੀ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਬਾਵਜੂਦ ਇਸ ਦੇ ਕਿ ਸਾਰਾ ਕੁਝ ਘਟਣਾ ਚਾਹੀਦਾ, ਪਰ ਨਹੀਂ, ਲਗਾਤਾਰ ਕੇਸ ਵੱਧ ਰਿਹਾ। 2018 ਤੋਂ ਲੈ ਕੇ 2023 ਚ ਪੰਜਾਬ 'ਚ IPC ਦੀ ਧਾਰਾ 295 ਤੇ 297 ਦੇ ਤਹਿਤ ਸਭ ਤੋਂ ਵੱਧ ਅਪਰਾਧਿਕ ਮਾਮਲੇ ਦਰਜ ਕੀਤੇ ਗਏ। 2018 ਵਿੱਚ 202 ਮਾਮਲੇ, 2019 ਦੇ ਵਿੱਚ 180, 2020 ਦੇ ਵਿੱਚ 165 ਮਾਮਲੇ, 2021 ਦੇ ਵਿੱਚ 199, 2022 ਦੇ ਵਿੱਚ 205, 2023 ਦੇ ਵਿੱਚ 194 ਮਾਮਲੇ ਦਰਜ ਕੀਤੇ ਗਏ। 2024-25 ਦੇ ਅੰਕੜੇ ਅਜੇ ਤੱਕ ਸਾਹਮਣੇ ਆਏ ਨਹੀਂ, ਪਰ ਜਿਸ ਹਿਸਾਬ ਦੇ ਨਾਲ ਇਹ 150, 200, 225 ਘਟਨਾਵਾਂ ਲਗਾਤਾਰ ਵਾਪਰੀਆਂ ਹਰ ਸਾਲ, ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਹਾਲਾਤ ਕਿੱਧਰ ਨੂੰ ਜਾ ਰਹੇ ਨੇ। ਜਾਂ ਤਾਂ ਕੋਈ ਅਜਿਹਾ ਸ਼ਖਸ, ਅਜਿਹੇ ਮਾੜੇ ਅਨਸਰ ਜਿਹੜੇ ਲੋਕਾਂ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦਾ ਇਹ ਕਾਰਨਾਮਾ ਹੈ, ਜਾਂ ਇਹਨਾਂ ਮਾਮਲਿਆਂ ਦੇ ਵਿੱਚ ਕੋਈ ਫਾਇਦਾ ਲੈਣ ਦੀ ਕੋਸ਼ਿਸ਼ ਕਰ ਰਿਹਾ, ਭਾਵੇਂ ਸਿਆਸੀ ਤੌਰ ਤੇ ਹੋਵੇ, ਉਹਦੇ ਕਰਕੇ ਸਾਰਾ ਕੁਝ ਇਹ ਹੋ ਰਿਹਾ। ਹੁਣ ਤੁਸੀਂ ਦੇਖੋ, ਪਿਛਲੇ ਦਿਨੀ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਚਰਚਾ ਚੱਲੀ ਤੇ 15 ਜੁਲਾਈ 2025 ਦੇ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਪੰਜਾਬ ਅਪਰਾਧ ਰੋਕਥਾਮ ਬਿੱਲ 2025 ਇਹ ਪਾਸ ਕੀਤਾ ਗਿਆ। ਇਹਦੇ ਵਿੱਚ ਕਿਹਾ ਗਿਆ ਕਿ 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਸਜ਼ਾ ਦਾ ਪ੍ਰਸਤਾਵ ਰੱਖਿਆ ਗਿਆ, ਪਰ ਕਿਸੇ ਵੀ ਮਾਮਲੇ ਵਿੱਚ ਤੱਕ ਸੁਣਵਾਈ ਹੋਈ ਨਹੀਂ। 2015 ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਬਹਿਬਲ ਕਲਾਂ ਇਹ ਕਾਂਡ ਵਾਪਰਦਾ, ਬਰਗਾੜੀ ਕਾਂਡ ਵਾਪਰਦਾ, ਸਰਕਾਰ ਕਹਿੰਦੀ ਸੀ ਅਸੀਂ ਇਨਸਾਫ ਦਵਾਵਾਂਗੇ, ਕੁਛ ਨਹੀਂ ਹੋਇਆ, ਲੋਕਾਂ ਨੇ ਸਰਕਾਰ ਬਦਲ ਦਿੱਤੀ। ਕਾਂਗਰਸ ਪਾਰਟੀ ਦੀ ਸਰਕਾਰ ਆਈ, ਦੋ ਮੁੱਖ ਮੰਤਰੀ ਰਹੇ, ਕੈਪਟਨ ਅਮਰਿੰਦਰ ਸਿੰਘ 4.5 ਸਾਲ ਤੋਂ ਉੱਪਰ ਦਾ ਸਮਾਂ ਲਾ ਗਏ, ਚੰਨੀ ਸਾਹਿਬ 111 ਦਿਨ ਆਏ। ਚੰਨੀ ਸਾਹਿਬ ਨੇ ਕਿਹਾ ਕਿ ਅਸੀਂ ਇਨਸਾਫ ਦਵਾਵਾਂਗੇ, ਦੋਹਾਂ ਦੇ ਕੋਲੋਂ ਇਨਸਾਫ ਨਹੀਂ ਦਵਾ ਹੋਇਆ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਇਹਨਾਂ ਨੇ 24 ਘੰਟਿਆਂ ਵਿੱਚ ਦਾਅਵਾ ਕੀਤਾ ਸੀ ਅਸੀਂ ਇਨਸਾਫ ਦਵਾਵਾਂਗੇ, ਪਰ ਕਿਤੇ ਨਾ ਕਿਤੇ ਇਹ ਮਾਮਲੇ ਲਟਕਦੇ ਰਹਿ ਗਏ। ਜਿਹੜੇ ਦਾਅਵੇ ਕਰਦੇ ਸੀ ਕਿ ਨਸ਼ਾ ਪੰਜਾਬ ਚੋਂ ਖਤਮ ਕੀਤਾ ਜਾਵੇਗਾ, ਨਸ਼ਾ ਨਾ ਅਕਾਲੀ ਦਲ ਵੇਲੇ ਖਤਮ ਹੋਇਆ, ਨਾ ਕਾਂਗਰਸ ਵੇਲੇ ਖਤਮ ਹੋਇਆ, ਤਾਂ ਨਾ ਹੀ ਹੁਣ ਹੋ ਰਿਹਾ। ਪਰ ਕੋਸ਼ਿਸ਼ਾਂ ਹੁਣ ਵੀ ਕੀਤੀਆਂ ਜਾ ਰਹੀਆਂ ਨੇ, ਕੋਸ਼ਿਸ਼ਾਂ ਉਦੋਂ ਵੀ ਕੀਤੀਆਂ ਜਾ ਰਹੀਆਂ ਸੀ, ਪਰ ਅਸੀਂ ਇਹ ਕਹਿ ਦਈਏ ਕਿ ਨਸ਼ਾ ਖਤਮ ਹੋ ਗਿਆ, ਨਹੀਂ, ਇਹ ਗੱਲ ਬਿਲਕੁਲ ਨਹੀਂ। ਅਸੀਂ ਬੇਅਦਬੀਆਂ ਦੀ ਗੱਲ ਕਰਦੇ ਹਾਂ, ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਜਦੋਂ 10 ਸਾਲ ਹੋ ਗਏ ਘਟਨਾ ਵਾਪਰੀ ਨੂੰ, ਅਜੇ ਤੱਕ ਇਨਸਾਫ ਨਹੀਂ ਮਿਲਿਆ, ਤਾਂ ਆਉਂਦੇ ਸਾਲਾਂ ਨੂੰ ਕਦੋਂ ਇਨਸਾਫ ਮਿਲੇਗਾ ਇਹ ਕਿਹਾ ਨਹੀਂ ਜਾ ਸਕਦਾ। ਪਰ ਹਰ ਹਫ਼ਤੇ, ਹਰ ਮਹੀਨੇ ਇਹ ਜਿਹੜੀਆਂ ਖਬਰਾਂ ਆਉਂਦੀਆਂ ਨੇ। ਕੁਝ ਦਿਨ ਪਹਿਲਾਂ ਤੁਹਾਨੂੰ ਯਾਦ ਹੋਣਾ 7 ਅਕਤੂਬਰ ਦੀ ਘਟਨਾ ਆ, ਜੰਮੂ ਕਸ਼ਮੀਰ ਦੇ ਵਿੱਚ ਇੱਕ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪਏ ਸੀ, ਉਹਨਾਂ ਨੂੰ ਅੱਗ ਲਾ ਦਿੱਤੀ ਗਈ। ਇਹ ਮਾਮਲਾ ਕਿੰਨਾ ਭਖਿਆ। ਉਸ ਥਾਂ ਤੇ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਵਸ ਮਨਾਉਣਾ, ਤੇ ਉੱਥੇ ਜਾ ਕੇ ਇਹ ਸਾਰਾ ਕੁਝ ਕੀਤਾ ਗਿਆ। ਇਹ ਜੋ ਕੁਝ ਵੀ ਹੋਇਆ, ਜਿਸ ਤਰ੍ਹਾਂ ਵੀ ਹੋਇਆ, ਇਹਦਾ ਵਿਰੋਧ ਹੋਇਆ, ਇਹ ਗਲਤ ਸੀ, ਕਾਰਵਾਈ ਹੋਣੀ ਚਾਹੀਦੀ ਹੈ। ਪਰ ਪੰਜਾਬ ਦੇ ਵਿੱਚ ਲਗਾਤਾਰ ਮਾਮਲੇ ਵਧਣ ਦੇ ਕਰਕੇ ਕਿਤੇ ਨਾ ਕਿਤੇ ਦੀ ਚਰਚਾ ਵੱਖਰੇ ਤਰ੍ਹਾਂ ਵੀ ਹੋਣ ਲੱਗ ਪਈ ਹੈ। ਸਰਕਾਰ ਕਹਿੰਦੀ ਇਨਸਾਫ ਦਵਾਵਾਂਗੇ, ਦੇਖਦੇ ਹਾਂ ਇਨਸਾਫ ਕਦੋਂ ਮਿਲਦਾ।
ਅੱਗੇ ਵਧਦੇ ਗੱਲ ਕਰਦੇ ਰਾਜਸਥਾਨ ਦੀ। ਰਾਜਸਥਾਨ ਦੇ ਵਿੱਚ ਇੱਕ ਹਾਦਸਾ ਵਾਪਰਿਆ, ਇੱਕ ਬੱਸ ਨੂੰ ਅੱਗ ਲੱਗ ਗਈ। ਹੁਣ ਤੱਕ 21 ਜਣਿਆਂ ਦੀ ਮੌਤ ਹੋ ਗਈ ਹੈ। ਬਹੁਤ ਸਾਰੇ ਲੋਕ ਇਸ ਕਰਕੇ ਮਾਰੇ ਗਏ, ਉਹਨਾਂ ਨੇ ਬੱਸ ਚੋਂ ਬਾਹਰ ਨਿਕਲਣ ਦਾ ਯਤਨ ਕੀਤਾ, ਪਰ ਕਹਿੰਦੇ ਆ ਕਿ ਦਰਵਾਜ਼ਾ ਜਾਮ ਹੋ ਗਿਆ। ਜਿੰਨਿਆਂ ਦੇ ਕੋਲੋਂ ਤਾਕੀਆਂ ਟੁੱਟੀਆਂ, ਉਹਨਾਂ ਨੇ ਤੋੜੀਆਂ ਤੇ ਤਾਕੀਆਂ ਥਾਣੀ ਬਾਹਰ ਆ ਗਏ। ਪਰ ਬਹੁਤ ਸਾਰੇ ਲੋਕ ਜਿਨ੍ਹਾਂ ਕੋਲ ਬਾਹਰ ਨਹੀਂ ਨਿਕਲ ਹੋਇਆ, ਉਹ ਅੱਗ ਦੀ ਲਪੇਟ ਵਿੱਚ ਆ ਗਏ, ਉਹਨਾਂ ਦੀ ਮੌਤ ਹੋ ਗਈ। ਦ੍ਰਿਸ਼ ਇੰਨਾ ਭਿਆਨਕ ਹੈ, ਤਸਵੀਰਾਂ ਇੰਨੀਆਂ ਭਿਆਨਕ ਨੇ ਕਿ ਦੇਖ ਨਹੀਂ ਹੁੰਦੇ। ਕਈ ਤਾਂ ਬਿਲਕੁਲ ਸੜ ਕੇ ਸੁਆਹ ਹੋ ਗਏ ਹੈ। DNA ਦੇ ਰਾਹੀਂ ਉਹਨਾਂ ਦੀ ਜਾਂਚ ਉਹ ਹੋਵੇਗੀ। ਪਰ ਕਈ ਪਰਿਵਾਰਕ ਮੈਂਬਰਾਂ ਨੇ ਜਦੋਂ ਸੈਂਪਲ ਦੇਣੇ ਸੀ ਤਾਂ ਉਹਨਾਂ ਨੇ ਉਸੇ ਨਾਅਰੇਬਾਜ਼ੀ ਵੀ ਕੀਤੀ ਹੈ। ਇਹ ਮਾਮਲਾ ਆਉਂਦੇ ਦਿਨ ਨੂੰ ਭਖ ਜਾਣਾ। 4 ਮਰੀਜ਼ ਅਜੇ ਵੀ ਵੈਂਟੀਲੇਟਰ ਤੇ ਹੈ। 10 ਸਾਲ ਦੇ ਬੱਚੇ ਨੇ ਇੱਕ ਕੁਝ ਸਮਾਂ ਪਹਿਲਾਂ ਦਮ ਤੋੜਿਆ, ਪਰ ਇਹਨਾਂ ਦੇ ਵਿੱਚੋਂ 16 ਜਣੇ ਹੈ ਜਿਹੜੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਹੈ। ਕਿੰਨੇ ਬਚਦੇ ਕਿੰਨੇ ਨਹੀਂ ਸਾਨੂੰ ਨਹੀਂ ਪਤਾ, ਪਰ ਇਹ ਮਾਮਲਾ ਜਿਹੜਾ ਆ ਰਾਜਸਥਾਨ ਦੇ ਵਿੱਚ ਘਟਨਾ ਵਾਪਰੀ ਹੈ, ਇਹ ਬੜੀ ਮੰਦਭਾਗੀ ਘਟਨਾ ਹੈ। ਦੂਸਰੇ ਪਾਸੇ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਦਾ ਕਹਿਣਾ ਕਿ ਅਸੀਂ ਇਹਦੀ ਜਾਂਚ ਕਰਾਵਾਂਗੇ। ਕਰਾਓ, ਜਾਂਚ ਕਰਾਉਣੀ ਚਾਹੀਦੀ ਹੈ। ਕੁਝ ਘੰਟਿਆਂ ਤੱਕ ਤੁਸੀਂ ਮੁਆਵਜ਼ੇ ਦਾ ਐਲਾਨ ਵੀ ਕਰ ਦੋਗੇ। ਪਰ ਮੇਰਾ ਸਵਾਲ ਉਸ ਤੋਂ ਅਗਲਾ ਆ, ਭਾਰਤ ਦੇ ਵੱਖ-ਵੱਖ ਸੂਬਿਆਂ ਵਿੱਚ ਬਹੁਤ ਸਾਰੀਆਂ ਅਜਿਹੀਆਂ ਬੱਸਾਂ ਨੇ ਜਿਹੜੀਆਂ 2 ਨੰਬਰ 'ਤੇ ਚੱਲਦੀਆਂ। ਇਹ 2 ਨੰਬਰ ਦੀ ਸੀ, 1 ਦੀ ਸੀ, ਮੈਨੂੰ ਨਹੀਂ ਪਤਾ, ਪਰ ਬਹੁਤ ਸਾਰੀਆਂ ਅਜਿਹੀਆਂ ਬੱਸਾਂ ਨੇ। ਵੱਖ-ਵੱਖ ਬੱਸ ਸਟੈਂਡ ਦੇ ਬਾਹਰਲੇ ਪਾਸੇ ਤੁਸੀਂ ਦੇਖ ਸਕਦੇ ਆ ਕਿ ਗੈਰ ਕਾਨੂੰਨੀ ਤਰੀਕੇ ਨਾਲ ਬੱਸਾਂ ਚੱਲਦੀਆਂ। ਕੋਈ ਕਿਸੇ ਪੈਟਰੋਲ ਪੰਪ ਤੇ ਖੜੀ ਹੈ, ਕਿਸੇ ਨੇ ਵਿੱਚ ਮੰਜੇ ਰੱਖੇ ਹੈ, ਸਾਈਕਲ ਮੋਟਰਸਾਈਕਲ ਵੀ ਰੱਖੇ ਹੈ, ਇੱਥੋਂ ਤੱਕ ਕਿ ਕਈ ਭੇਡਾਂ ਲੈ ਕੇ ਵੀ ਤੁਰੇ ਹੁੰਦੇ ਆ ਕਿ ਇਹਦੇ ਵਿੱਚ ਰੱਖਣੀਆਂ। ਪੈਸੇ ਹੈ, 2-2 3-3 ਹਜ਼ਾਰ ਰੁਪਈਆ ਉਹਨਾਂ ਤੋਂ ਕਿਰਾਏ ਦਾ ਵਸੂਲਿਆ ਜਾਂਦਾ। ਉਹ ਇਸ ਤਰ੍ਹਾਂ ਅੰਦਰ ਮਤਲਬ ਖੁੱਡੇ ਦੇ ਵਿੱਚ ਕੁੱਕੜ ਵਾੜੇ ਹੁੰਦੇ ਆ ਨਾ, ਇਸ ਤਰ੍ਹਾਂ ਕੁਝ ਲੋਕ ਵਿੱਚ ਤੁੰਨੇ ਹੁੰਦੇ ਆ। ਇਹ ਕਮਾਈ ਜਿਹੜੀ ਆ ਮੋਟੀ ਹੋ ਰਹੀ ਹੈ। ਕੁਝ ਲੋਕਾਂ ਦਾ ਕਹਿਣਾ ਕਿ ਇਹ ਪੈਸੇ ਜਿਹੜੇ ਉਹ ਵੀ ਬਚਾ ਜਾਂਦੇ ਆ। ਉਹ ਕਿਸ ਤਰ੍ਹਾਂ? ਕਿਉਂਕਿ ਦੂਸਰੇ ਸੂਬਿਆਂ ਤੋਂ, ਦੂਸਰੀਆਂ ਥਾਵਾਂ ਤੋਂ ਸਮਾਨ ਆਉਂਦਾ ਹੈ, ਉਹ ਟੈਕਸ ਦੇ ਰੂਪ ਵਿੱਚ ਜਿਹੜੀ ਕਮਾਈ ਹੁੰਦੀ ਹੈ ਉਹ ਸਰਕਾਰ ਨੂੰ ਚੂਨਾ ਲੱਗ ਰਿਹਾ। ਜੇ ਵਾਕਈ ਟਰਾਂਸਪੋਰਟੇਸ਼ਨ ਦਾ ਖਰਚਾ ਬਚਾਇਆ ਜਾਂਦਾ, ਜਾਂਦੇ ਹੋਏ ਸਵਾਰੀਆਂ ਲੈ ਕੇ ਆਉਂਦੇ ਹੋਏ ਵਿੱਚ ਮਾਲ ਲੋਡ ਕਰਕੇ ਆ ਜਾਂਦੇ ਆ, ਇਹਦਾ ਮਤਲਬ ਕਿਤੇ ਨਾ ਕਿਤੇ ਗੜਬੜੀ ਹੈ। ਇਹਦਾ ਮਤਲਬ ਇਹ ਮਾਮਲੇ ਬਹੁਤ ਗੰਭੀਰ ਹੈ। ਇਹਦਾ ਮਤਲਬ ਇਹਦੀ ਜਾਂਚ ਹੋਣੀ ਚਾਹੀਦੀ ਹੈ। ਪਰ ਜਦੋਂ ਘਟਨਾਵਾਂ ਵਾਪਰ ਜਾਂਦੀਆਂ ਨੇ ਉਸ ਵੇਲੇ ਬਹੁਤਿਆਂ ਨੂੰ ਯਾਦ ਆ ਜਾਂਦਾ। ਇਸ ਘਟਨਾ ਦੇ ਵਿੱਚ ਇੱਕ ਬਾਪ ਨੇ ਆਪਣੇ 2 ਬੱਚੇ ਖੋ ਲਏ ਆ। ਉਹਨੇ ਦੱਸਿਆ ਕਿ ਅੱਖਾਂ ਦੇ ਮੂਹਰੇ ਸਾਰਾ ਕੁਝ ਹੋ ਗਿਆ। ਸ਼ੱਕ ਇਹ ਵੀ ਹੈ ਕਿ ਬੱਸ ਦੇ ਵਿੱਚ ਪਟਾਕੇ ਸੀ, ਸ਼ੱਕ ਹੈ ਇਹ ਜਾਂਚ ਹੋਣੀ ਚਾਹੀਦੀ ਹੈ। ਕੋਈ ਕਹਿੰਦਾ ਕਿ ਉੱਤੇ ਪਟਾਕੇ ਜਿਹੜੇ ਸੀ ਉਹ ਲਿਜਾ ਕੇ ਅੱਗੇ ਪਾਸੇ ਵੇਚਣੇ ਸੀਗੇ। ਦੂਸਰੀ ਗੱਲ, ਜਿਹੜੇ ਮਰੇ ਨੇ ਉਹਨਾਂ ਨੂੰ 2 ਲੱਖ ਰੁਪਈਆ, ਜਿਹੜੇ ਜ਼ਖਮੀ ਨੇ ਉਹਨਾਂ ਲਈ 50,000 ਰੁਪਏ ਦਾ ਐਲਾਨ ਕੀਤਾ ਜੈਸਲਮੇਰ ਬੱਸ ਹਾਦਸੇ ਤੋਂ ਬਾਅਦ। ਮੈਂ ਪਹਿਲਾਂ ਗੱਲ ਕਰਕੇ ਹਟਿਆ ਸੀ ਕਿ ਉਸ ਵੇਲੇ ਜਦੋਂ ਮੈਂ ਦੇਖਿਆ ਮੁਆਵਜ਼ੇ ਦਾ ਐਲਾਨ ਨਹੀਂ ਸੀਗਾ, ਹੁਣ 2 ਲੱਖ ਰੁਪਇਆ ਮੁਆਵਜ਼ੇ ਦਾ ਐਲਾਨ ਕਰਤਾ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਇਹ ਮਰਨ ਤੋਂ ਬਾਅਦ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰਿਵਾਰ ਦੀ। ਆਰਥਿਕ ਤੌਰ ਤੇ 2 ਲੱਖ ਰੁਪਏ ਦਾ ਕਿੰਨਾ ਕੁ ਚਿਰ ਕਿਤੇ ਸਮਾਨ ਆ ਜਾਊਗਾ, ਕਿੰਨੀ ਕੁ ਮਜ਼ਬੂਤੀ ਹੋ ਜਾਊਗੀ, ਕਿੰਨੇ ਘਰ ਚੱਲ ਜਾਣਗੇ, ਸਭ ਨੂੰ ਪਤਾ ਹੈ। ਮੈਂ ਇਹ ਵੀ ਨਹੀਂ ਕਹਿੰਦਾ ਕਿ ਹਾਦਸੇ ਹੋਣ ਤੇ ਮੁਆਵਜ਼ੇ ਦਿਓ, ਅਸੀਂ ਚਾਹੁੰਦੇ ਹਾਂ ਕਿ ਸਾਰਾ ਕੁਝ ਨਾ ਹੀ ਵਾਪਰੇ, ਕਿ ਮੁਆਵਜ਼ੇ ਦੀ ਲੋੜ ਹੀ ਪਵੇ। ਪਰ ਮਸਲਾ ਇਹ ਹੈ, ਜਿੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਉੱਥੇ ਸਰਕਾਰਾਂ ਕੀ ਕਰਦੀਆਂ ਨੇ? ਮੰਤਰੀ ਕਹਿ ਰਿਹਾ ਕਿ ਕੁਝ ਲੋਕ ਖਾਕ ਹੋ ਗਏ, ਰਾਖ ਹੋ ਗਏ, ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ। ਬਹੁਤ ਸਾਰੇ ਪਰਿਵਾਰਕ ਮੈਂਬਰ ਉੱਥੇ DNA ਦੀ ਜਾਂਚ ਕਰਾਉਣ ਲਈ ਪਹੁੰਚੇ ਹੈ, ਸੈਂਪਲ ਉਹਨਾਂ ਲੈ ਰਹੇ ਹੈ। ਪਰ ਇਹ ਜਿਹੜਾ ਘਟਨਾ ਵਾਪਰੀ ਹੈ ਬੜੀ ਮੰਦਭਾਗੀ ਘਟਨਾ ਹੈ। ਦੂਜੇ ਸੂਬਿਆਂ ਵਿੱਚ ਦੂਸਰੀਆਂ ਥਾਵਾਂ ਤੇ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਇਸ ਲਈ ਸਾਰਿਆਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਇਸੇ ਕਰਕੇ ਇਹ ਵੀ ਚਾਹੀਦਾ ਕਿ ਜਿਹਨਾਂ ਥਾਵਾਂ ਤੇ 2 ਨੰਬਰ ਦੇ ਵਿੱਚ ਇਹਨਾਂ ਬੱਸਾਂ 'ਚ ਲੋਕ ਆਉਂਦੇ ਆ, ਲੋਕ ਇਹਨਾਂ ਬੱਸਾਂ 'ਚ ਜਾਂਦੇ ਆ, ਸਫ਼ਰ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਕੁਛ ਕੁ ਦਿਨ ਚੈਕਿੰਗ ਹੁੰਦੀ ਹੈ, ਇੱਕ ਦੋ ਰੇਡ ਪੈਣਗੀਆਂ, ਇੱਕ ਦੋ ਦਿਨ ਬੱਸਾਂ ਫੜ ਲੈਣਗੇ ਬਾਅਦ ਦੇ ਵਿੱਚ, ਕਿਉਂਕਿ ਇਹਦੇ ਪਿੱਛੇ ਇੱਕ ਬਹੁਤ ਵੱਡਾ ਮਾਫੀਆ ਕੰਮ ਕਰਦਾ ਹੈ, ਕਿਉਂਕਿ ਇਹਦੇ ਵਿੱਚ ਬਹੁਤ ਕਮਾਈ ਹੁੰਦੀ ਹੈ। ਜੇ ਹੈ ਤਾਂ ਫਿਰ ਕਿਤੇ ਨਾ ਕਿਤੇ ਚਿੰਤਾ ਤੇ ਚਰਚਾ ਦਾ ਦੋਹੀਂ ਤਰ੍ਹਾਂ ਦਾ ਵਿਸ਼ਾ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਨਵਨੀਤ ਚਤੁਰਵੇਦੀ ਦੀ। ਬੰਦਾ ਰਾਜਸਥਾਨ ਤੋਂ ਆਇਆ ਹੈ, ਪੰਜਾਬ ਚੋਂ ਰਾਜ ਸਭਾ ਮੈਂਬਰ ਦੀ ਚੋਣ ਹੋਣੀ ਹੈ। ਆਮ ਆਦਮੀ ਪਾਰਟੀ ਨੇ ਅਰਜਿੰਦਰ ਗੁਪਤਾ ਨੂੰ ਮੋਹਰੇ ਕੀਤਾ ਤੇ ਉਮੀਦ ਹੈ ਉਹ ਚੁਣੇ ਵੀ ਜਾਣੇ ਹੈ, ਕਿਉਂਕਿ ਬਿਨਾਂ ਵਿਰੋਧ ਤੋਂ ਚੁਣ ਹੋਣਾ, ਇਸ ਤਰ੍ਹਾਂ ਦੀ ਚਰਚਾਵਾਂ ਨੇ। ਪਰ ਨਾਲ ਦੀ ਨਾਲ ਕੁਝ ਕੁ ਹੋਰ ਵੀ ਲੋਕਾਂ ਨੇ ਕਾਗਜ਼ ਭਰੇ ਸੀ, ਉਹਦੇ ਵਿੱਚੋਂ navneet chaturvedi ਦਾ ਨਾਮ ਸਾਹਮਣੇ ਆਇਆ, ਜਿਹਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ 10 ਵਿਧਾਇਕਾਂ ਦੀ ਮੈਨੂੰ ਹਮਾਇਤ ਹੈ। ਬਾਅਦ ਵਿੱਚ ਪਤਾ ਲੱਗਿਆ ਕਿ ਉਹਨੇ ਗਲਤ ਤਰੀਕੇ ਨਾਲ ਕਾਗਜ਼ ਬਣਾਏ, ਮੋਹਰਾਂ ਨਕਲੀ ਤਿਆਰ ਕੀਤੀਆਂ ਤੇ ਬਾਅਦ ਦੇ ਵਿੱਚ ਉਹਨੇ ਕਾਗਜ਼ ਭਰ ਦਿੱਤੇ। ਕਾਗਜ਼ ਵੀ ਦੋ ਵਾਰੀ ਭਰੇ ਹੈ, ਪਹਿਲੇ ਵਿੱਚ ਮੋਹਰਾਂ ਸੀਗੀਆਂ ਤੇ ਦੂਸਰੇ ਵਿੱਚ ਕੋਈ ਕਹਿੰਦਾ ਲਿਸਟ ਸੀ ਉਹਨਾਂ ਵਿਧਾਇਕਾਂ ਦੀ। ਜਦੋਂ ਇਹ ਰੌਲਾ ਪੈ ਗਿਆ, ਸੋਸ਼ਲ ਮੀਡੀਆ ਤੇ ਚਰਚਾ ਚੱਲ ਪਈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਬਗਾਵਤ ਕਰ ਦਿੱਤੀ ਹੈ, ਤਾਂ ਸੁਭਾਵਿਕ ਸੀ ਰੌਲਾ ਪੈਣਾ। ਬਾਅਦ ਵਿੱਚ ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਵੱਖ-ਵੱਖ ਮੀਡੀਆ ਅਦਾਰਿਆਂ ਤੇ ਖਬਰਾਂ ਗਈਆਂ, ਨਹੀਂ ਜੀ ਇਹ ਗਲਤ ਹੈ, ਇਸ ਬੰਦੇ ਨੇ ਸਾਡੇ ਨਾਲ ਧੋਖਾ ਕੀਤਾ, ਸਾਡੇ ਨਾਲ ਧੋਖਾਧੜੀ ਕਰਕੇ ਗਲਤ ਤਰੀਕੇ ਨਾਲ ਇਹਨੇ ਕਾਗਜ਼ ਭਰੇ ਆ। ਚਲੋ ਨਾਮਜ਼ਦਗੀ ਪੱਤਰ ਤਾਂ ਜਿਹੜਾ ਕਾਗਜ਼ ਸੀਗੇ ਉਹਦੇ ਰੱਦ ਕਰ ਦਿੱਤੇ ਅੱਜ। ਹੁਣ ਮਸਲਾ ਉਸ ਤੋਂ ਅੱਗੇ ਚੱਲ ਗਿਆ, ਚੰਡੀਗੜ੍ਹ ਪੁਲਿਸ ਇਹਨੂੰ ਸੁਰੱਖਿਆ ਦੇ ਰਹੀ ਹੈ, ਪੰਜਾਬ ਪੁਲਿਸ ਕਹਿ ਰਹੀ ਸੀ FIR ਦਰਜ ਕੀਤੀ ਹੈ, ਸਾਨੂੰ ਇਹਦੀ ਕਸਟਡੀ ਕਿਉਂ ਨਹੀਂ ਮਿਲਦੀ ਪਈ? ਮਾਮਲਾ ਦਰਜ ਹੈ, ਆਮ ਆਦਮੀ ਪਾਰਟੀ ਦੇ ਕੁਝ ਕੁ ਵਿਧਾਇਕਾਂ ਨੇ ਵੱਖ-ਵੱਖ ਥਾਵਾਂ ਤੇ 4 ਥਾਵਾਂ ਤੇ ਇਹਦੇ ਖਿਲਾਫ ਪਰਚਾ ਦਰਜ ਹੋ ਗਿਆ ਧੋਖਾਧੜੀ ਦਾ, ਤੇ ਇਹਦੀ ਕਸਟਡੀ ਕਿਉਂ ਨਹੀਂ ਮਿਲਦੀ? ਚੰਡੀਗੜ੍ਹ ਪੁਲਿਸ ਨੂੰ ਬਚਾਉਣ ਦਾ ਯਤਨ ਕਿਉਂ ਕਰਦੀ ਹੈ? ਕੱਲ ਦੇਰ ਸ਼ਾਮ ਵੀ ਬਹੁਤ ਤਕੜਾ ਡਰਾਮਾ ਹੋਇਆ, ਕਹਿੰਦੇ ਆ ਕਿ ਉੱਥੇ ਪਿਸਤੌਲ ਵੀ ਇੱਕ ਦੂਸਰੇ ਵੱਲ ਤਾਣੇ ਗਏ, ਚੰਡੀਗੜ੍ਹ ਪੁਲਿਸ ਦੇ ਅਧਿਕਾਰੀ ਤੇ ਇੱਧਰ ਪੰਜਾਬ ਪੁਲਿਸ ਸੀਗੀ, ਪਿਸਤੌਲ ਇੱਕ ਦੂਸਰੇ ਵੱਲ ਹੋਏ। ਚਲੋ ਸੁੱਖ ਮੰਗਦੇ ਸਾਰਾ ਕੁਝ ਠੀਕ ਰਹੇ, ਗੋਲੀ ਨਹੀਂ ਚੱਲੀ, ਪਰ ਫਿਰ ਵੀ ਪਿਸਤੌਲ ਤੇ ਇੱਕ ਦੂਸਰੇ ਤਾਣੀ ਗਈ ਨਾ। ਇਹ navneet chaturvedi ਵਿੱਚ ਕੋਈ ਕੀ ਇਦਾਂ ਦਾ ਹੈ ਜਿਹਦੇ ਕਰਕੇ ਉਹਨੂੰ ਬਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ? ਆਮ ਆਦਮੀ ਪਾਰਟੀ ਕਹਿੰਦੀ ਭਾਜਪਾ ਬਚਾਉਣ ਦਾ ਯਤਨ ਕਰ ਰਹੀ ਹੈ, ਭਾਜਪਾ ਵਾਲੇ ਕਹਿੰਦੇ ਪਏ ਹੈ ਕਿ ਪਹਿਲੀ ਗੱਲ ਤਾਂ ਉਹਨੇ ਬਹੁਤਾ ਸਪਸ਼ਟੀਕਰਨ ਦਿੱਤਾ, ਪਰ ਫਿਰ ਵੀ ਕੁਝ ਕੁ ਲੀਡਰ ਕਹਿ ਰਹੇ ਹੈ ਕਿ ਇਦਾਂ ਦੀ ਕੋਈ ਗੱਲ ਹੀ ਨਹੀਂ। ਹਾਂ, ਇੰਨਾ ਜ਼ਰੂਰ ਹੈ ਕਿ ਚੰਡੀਗੜ੍ਹ ਪੁਲਿਸ ਨੂੰ ਬਚਾਉਣ ਕਿਉਂ ਲੱਗੀ ਹੈ, ਇਸ ਮਾਮਲੇ ਨੂੰ ਲੈ ਕੇ ਪੰਜਾਬ ਪੁਲਿਸ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਗਈ ਹੈ। ਉਹ ਕਹਿੰਦੇ ਸਾਡੇ ਕੋਲ FIR ਹੈ, ਕਸਟਡੀ ਵਿੱਚ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹਦੇ ਬਾਰੇ ਦੇਖਦੇ ਹਾਂ ਅਦਾਲਤ ਕੀ ਫੈਸਲਾ ਕਰਦੀ ਹੈ, ਪਰ ਇੰਨਾ ਜ਼ਰੂਰ ਹੈ ਚਤੁਰਵੇਦੀ ਨੇ ਸਭ ਨੂੰ ਚੱਕਰਾਂ ਦੇ ਵਿੱਚ ਪਾ ਕੇ ਰੱਖ ਦਿੱਤਾ ਹੈ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ prime asia TV, ਤੁਹਾਡਾ ਆਪਣਾ ਤੁਹਾਡੇ ਲਈ।